ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੀਰ ਸਿੰਘ KS. BHODAY Baldev mechanical workers ਬਟਰੁੱਖਾਂ ਤੋਂ ਤੁਹਾਡਾ ਸਾਡੇ YouTube channel ਤੇ ਸਵਾਗਤ ਹੈ। ਤੁਸੀਂ ਸਭ ਤੋਂ ਪਹਿਲਾਂ YouTube channel ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਬਹੁਤ ਘੈਂਟ ਵੀਡੀਓ ਦਿਖਾਵਾਂਗੇ। ਅੱਜ ਤੁਹਾਨੂੰ ਦਿਖਾਵਾਂਗੇ ਜੌਂਡੀਅਰ ਟਰੈਕਟਰ। ਜੌਂਡੀਅਰ ਦੇ ਦੋ ਮਾਡਲ ਨੇ ਸਾਡੇ ਕੋਲ, ਇੱਕ ਸਿੰਪਲ ਮਾਡਲ ਹੈ ਤੇ ਇੱਕ ਬੇ- ਆਪਣਾ ਟੌਪ ਮਾਡਲ ਹੈ। ਦੋਨਾਂ ਦੇ ਵਿੱਚ ਕੀ ਕੀ ਅੰਤਰ ਆ, ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਦਿਖਾਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਵੀਡੀਓ ਸਕਿਪ ਨਾ ਕਰਿਓ। ਬੱਚੇ ਵੀਡੀਓ ਨੂੰ ਦੇਖ ਕੇ ਕਾਲ ਨਾ ਕਰਨ। ਨੰਬਰ ਸਾਡਾ ਚੱਲ ਰਿਹਾ ਹੈਗਾ, ਇੱਧਰ ਵੀ ਉੱਪਰ ਲਿਖਿਆ ਤੇ ਇੱਥੇ ਵੀ ਲਿਖਿਆ ਗਿਆ, ਨੰਬਰ ਨੋਟ ਕਰ ਲਓ। ਟਰੈਕਟਰ ਲੈਣ ਲਈ ਸਾਡੇ ਨਾਲ ਸੰਪਰਕ ਕਰਿਓ। ਸਵੇਰੇ ਨੌਂ ਵਜੇ ਤੋਂ ਸ਼ਾਮ ਛੇ ਵਜੇ ਤੱਕ ਜਦੋਂ ਮਰਜ਼ੀ ਕਾਲ ਕਰੋ। ਉਸ ਤੋਂ ਪਹਿਲਾਂ ਆਪਣਾ ਜਿਹੜਾ ਨੰਬਰ ਹੈ ਇਹ ਬੰਦ ਹੁੰਦਾ ਹੈ। ਨੰਬਰ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਹੀ ਚੱਲਦਾ ਹੁੰਦਾ ਜੀ। ਜਾਂ ਤੁਸੀਂ WhatsApp message ਕਰ ਸਕਦੇ ਹੋ, ਟਰੈਕਟਰ ਪਿਕ ਵਿਦ ਪ੍ਰਾਈਜ਼ ਲਿਖ ਕੇ ਭੇਜ ਦਿਓ। ਆਪਣਾ ਐਡਰੈਸ ਜ਼ਰੂਰ ਦੱਸੋ ਵੀ ਅਸੀਂ ਕਿੱਥੋਂ ਬੋਲਦੇ ਹਾਂ, ਉਹ ਜ਼ਰੂਰ WhatsApp ਤੇ ਮੈਸੇਜ ਤੇ ਲਿਖ ਕੇ ਪਾਇਆ ਕਰੋ ਨਾਲ। ਅਸੀਂ ਤੁਹਾਨੂੰ ਟਰੈਕਟਰਾਂ ਦੇ ਰੇਟ ਤੇ ਫੋਟੋਆਂ ਜਾਂ ਕਿਵੇਂ ਉੱਥੇ ਤੱਕ ਪਹੁੰਚੂਗਾ ਜ਼ਰੂਰ ਉਹਦੇ ਬਾਰੇ ਸਾਰਾ ਕੁਝ ਦੱਸਾਂਗੇ। ਡਿਲੀਵਰੀ ਜ਼ਰੂਰ ਮਿਲੂਗੀ, ਟਰੈਕਟਰ ਦੀ ਡਿਲੀਵਰੀ ਹਰੇਕ ਜਗ੍ਹਾ ਹੋ ਜਾਂਦੀ ਹੈ। ਡਿਲੀਵਰੀ ਦਾ ਜਿਹੜਾ ਚਾਰਜ ਹੈ ਉਹ ਅਲੱਗ ਲੱਗਦਾ ਜੀ। ਆਓ ਤੁਹਾਨੂੰ ਦਿਖਾਉਣੇ ਆ ਹੁਣ ਟਰੈਕਟਰ। ਲਓ ਜੀ ਦੋਸਤੋ, ਇਹ ਜੌਂਡੀਅਰ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੌਂਡੀਅਰਾਂ ਦੇ ਵਿੱਚ ਕੀ ਕੀ ਅੰਤਰ ਆ। ਦੋ ਤਿੰਨ ਜੌਂਡੀਅਰ ਟਰੈਕਟਰ ਨੇ ਦੋਨੇ, ਦੇਖਣ ਨੂੰ ਤੁਹਾਨੂੰ ਸੇਮ ਹੀ ਲੱਗ ਰਹੇ ਨੇ। ਹਾਂਜੀ ਬਿਲਕੁਲ ਦੋਸਤੋ, ਬਿਲਕੁਲ ਸਹੀ ਗੱਲ ਆ ਤੁਹਾਡੀ, ਜੇ ਸੇਮ ਲੱਗ ਰਹੇ ਨੇ ਤਾਂ ਸੇਮ ਹੀ ਨੇ, ਥੋੜਾ ਹੀ ਫਰਕ ਹੈ। ਚੁਰੰਜਾ ਜ਼ੀਰੋ ਪੰਜ ਜੌਂਡੀਅਰ ਦਾ ਇਹ ਮਾਡਲ ਹੈ, ਇਹ ਵੀ ਚੁਰੰਜਾ ਜ਼ੀਰੋ ਪੰਜ ਦਾ ਮਾਡਲ ਹੈ। ਫਰਕ ਕੀ ਹੈ ਇਹਨਾਂ ਦੇ ਵਿੱਚ? ਸੇਮ ਹੀ ਚੱਕੇ ਪਏ ਆ, ਪੀਲੇ ਰੰਗ ਦੇ ਚੱਕੇ ਉਹਦੇ ਆ, ਪੀਲੇ ਇਹਦੇ ਆ, ਉਹੀ ਸਾਈਜ਼ ਦੇ ਚੱਕੇ ਨੇ। ਤੇ ਇਹਨਾਂ 'ਚ ਫਰਕ ਥੋੜਾ ਜਿਹਾ ਦੋਸਤੋ, ਆਹ ਟੌਪ ਮਾਡਲ ਆ ਜਿਹੜਾ ਇਧਰ ਮੂਹਰੇ ਖੜਾ ਜੌਂਡੀਅਰ, ਜਿਹੜਾ ਉਹ ਪਰੇ ਖੜਾ ਹੈਗਾ ਉਹ ਸਿੰਪਲ ਮਾਡਲ ਹੈ। ਉਹਦੇ ਜਿਹੜਾ ਹਿੱਸਾ ਉਹ 'ਚ ਵੀ ਪਾਵਰ ਸਟੀਅਰਿੰਗ ਲੱਗਿਆ ਹਿੱਸਾ, ਇਹਦੇ ਵਿੱਚ ਵੀ ਪਾਵਰ ਸਟੀਅਰਿੰਗ ਲੱਗਿਆ ਹੋਇਆ ਹੈ। ਫਰਕ ਕੀ ਹੈ? ਫਰਕ ਸਿਰਫ ਦੋ ਤਿੰਨ ਚੀਜ਼ਾਂ ਦਾ ਤੁਹਾਨੂੰ ਦੱਸ ਦਿਆਂ। ਤੇ ਇੱਕ ਤਾਂ ਸਟੀਅਰਿੰਗਾਂ ਦਾ ਫਰਕ ਹੈ ਜੀ, ਇਹ 'ਚ ਡਿਜ਼ਾਈਨਿੰਗ ਵਾਲੇ ਸਰੀਏ ਦਾ ਸਿਲਵਰ ਸਟੀਅਰਿੰਗ ਲੱਗਿਆ, ਉਹਦੇ ਵਿੱਚ ਪਲੇਨ ਸਰੀਏ ਦਾ ਸਿੰਪਲ ਬਲੈਕ ਕਲਰ ਦਾ ਜਿਹੜਾ ਸਟੀਅਰਿੰਗ ਹੈ ਉਹ ਲੱਗਿਆ ਹੈ। ਤੇ ਦੂਜਾ ਇਹਦੇ ਵਿੱਚ ਜਿਹੜਾ ਸਾਊਂਡ ਸਿਸਟਮ ਵੀ ਲੱਗਿਆ, ਬਹੁਤ ਹੀ ਘੈਂਟ ਟੌਪ ਦੀ ਕੁਆਲਿਟੀ ਦਾ ਸਾਊਂਡ ਸਿਸਟਮ ਹੁੰਦਾ ਹੈ। ਇੱਕ ਤਰ੍ਹਾਂ ਦਾ ਡੀਜੇ ਲੱਗਿਆ ਹੁੰਦਾ ਇਹ, ਉਹਦੇ ਵਿੱਚ ਨਹੀਂ ਲੱਗਿਆ ਹੋਇਆ ਸਿੰਪਲ ਟਰੈਕਟਰ ਦੇ ਵਿੱਚ। ਚੱਕੇ ਨੇ ਜਿਹੜੇ ਉਹ ਇਹਦੇ 'ਚ ਵੀ ਬੈਰਿੰਗਾਂ ਵਾਲੇ ਨੇ ਚੱਕੇ, ਇਹਦੇ ਵੀ ਬੈਰਿੰਗਾਂ ਵਾਲੇ ਨੇ। ਪੈਡਲਾਂ ਵਾਲੀ ਸ਼ਾਫਟ ਦੇ ਵੀ ਬੈਰਿੰਗ ਲੱਗੇ ਹੁੰਦੇ ਆ, ਇਹ 'ਚ ਵੀ ਲੱਗੇ ਹੁੰਦੇ ਆ। ਅੱਛਾ, ਇੱਕ ਚੀਜ਼ ਤੁਹਾਨੂੰ, ਦੋ ਚੀਜ਼ਾਂ ਹੋ ਗਈਆਂ। ਤੀਜੀ ਚੀਜ਼, ਇਹਦੇ ਵਿੱਚ ਸਲੈਂਸਰ ਲੱਗਿਆ ਹੈ ਜੀ ਟੌਪ ਮਾਡਲ ਦੇ ਵਿੱਚ, ਤੇ ਇਹਦੇ ਵਿੱਚ ਸਲੈਂਸਰ ਨਹੀਂ ਹੁੰਦਾ, ਇਹ ਸਿੰਪਲ ਮਾਡਲ ਹੈ। ਅੱਛਾ, ਇੱਕ ਚੌਥਾ ਫਰਕ ਜਿਹੜਾ ਰਹਿ ਗਿਆ ਹੁਣ, ਉਹ ਇਹਦੇ ਵਿੱਚ ਬੈਂਪਰ ਜਿਹੜਾ ਘੋੜਾ ਬੈਂਪਰ ਲੱਗਿਆ ਹੁੰਦਾ ਜੀ ਸੰਗਲੀਆਂ ਵਾਲਾ, ਬਹੁਤ ਜ਼ਬਰਦਸਤ ਸੋਹਣਾ ਲੱਗਦਾ, ਤੇ ਇਹਦੇ ਵਿੱਚ ਬੈਂਪਰ ਆ ਜਿਹੜਾ ਉਹ ਸਿੰਪਲ ਹੀ ਲੱਗਿਆ ਹੁੰਦਾ ਹੈ। ਇਹ ਚੀਜ਼ਾਂ ਦਾ ਫਰਕ ਹੁੰਦਾ ਬਸ, ਓਨਾ ਕੁ ਰੇਟ ਦਾ ਫਰਕ ਹੁੰਦਾ ਬਾਈ ਜੀ। ਕਈ ਬਾਈ ਕਹਿ ਦਿੰਦੇ ਨੇ ਲਾ ਤਿੰਨ ਚਾਰ ਚੀਜ਼ਾਂ ਹੀ ਘੱਟ ਲਾਈਆਂ ਨੇ, ਇਹਦੇ ਨਾਲ ਹੀ ਇੰਨਾ ਰੇਟ। ਨਹੀਂ ਬਾਈ ਜੀ, ਤਿੰਨ ਚਾਰ ਚੀਜ਼ਾਂ ਜ਼ਰੂਰ ਤੁਹਾਡੇ ਹਿਸਾਬ ਨਾਲ ਘੱਟ ਹੁੰਦੀਆਂ ਨੇ, ਪਰ ਤਿੰਨ ਚਾਰ ਚੀਜ਼ਾਂ ਨੂੰ ਬਣਾਉਣ ਤੇ ਤੇ ਚੀਜ਼ਾਂ ਦੇ ਮਟੀਰੀਅਲ ਤੇ ਖਰਚਾ ਜਿਹੜਾ ਆਉਂਦਾ ਉਹ ਤਾਂ ਹੁੰਦਾ ਹੀ ਹੁੰਦਾ, ਉਹਦਾ ਓਨਾ ਕੁ ਫਰਕ ਹੁੰਦਾ ਜੀ ਰੇਟ ਦਾ।
ਟਰੈਕਟਰ ਦੋਨੇ ਘੈਂਟ ਨੇ, ਬਹੁਤ ਸੋਹਣੇ ਲੱਗਦੇ ਨੇ। ਜਿਹੜਾ ਤੁਹਾਨੂੰ ਪਸੰਦ ਆ ਉਹੀ ਲਓ ਮਿਲੂਗਾ। ਤੁਸੀਂ ਟਰੈਕਟਰ ਲੈਣ ਲਈ ਸੰਪਰਕ ਨੰਬਰ ਨੋਟ ਕਰ ਲਓ। ਬੱਚੇ ਸਾਨੂੰ ਫੋਨ ਨਾ ਕਰਿਆ ਕਰਨ, ਬੱਚੇ ਬਹੁਤ ਤੰਗ ਕਰਦੇ ਨੇ, ਉਹਨਾਂ ਨੂੰ ਸਮਝਾਉਣਾ ਔਖਾ ਹੋ ਜਾਂਦਾ। ਪੇਰੈਂਟਸ ਹੀ ਫੋਨ ਕਰਨਾ ਟਰੈਕਟਰ ਲੈਣ ਲਈ। ਹਰੇਕ ਥਾਵੇਂ ਟਰੈਕਟਰ ਨੂੰ ਭੇਜਣ ਦੀ ਸੁਵਿਧਾ ਹੈਗੀ ਆ, ਡਿਲੀਵਰੀ ਕਰਵਾਵਾਂਗੇ। ਡਿਲੀਵਰੀ ਦਾ ਜਿਹੜਾ ਚਾਰਜ ਹੈ ਉਹ ਅਲੱਗ ਲੱਗੂਗਾ ਜੀ। ਕਈ ਵਾਰੀ ਬਾਈ ਮਤਲਬ ਤੁਸੀਂ ਆਰਡਰ ਕਰਦੇ ਹੋ ਤਾਂ ਕਈ ਬੰਦੇ ਕਹਿ ਦਿੰਦੇ ਨੇ ਵੀ ਤੁਸੀਂ ਜੀ ਸਾਨੂੰ ਪਹਿਲਾਂ ਨਹੀਂ ਦੱਸਿਆ ਡਿਲੀਵਰੀ। ਜਦੋਂ ਬਾਈ ਜੀ ਤੁਸੀਂ ਵੀਡੀਓ ਦੇਖਦੇ ਹੋ ਤਾਂ ਉਹਨੂੰ ਚੰਗੀ ਤਰ੍ਹਾਂ ਦੇਖਿਆ ਕਰੋ, ਹਰੇਕ ਗੱਲ ਨੂੰ ਧਿਆਨ ਨਾਲ ਸੁਣਿਆ ਕਰੋ। ਹਰੇਕ ਵੀਡੀਓ ਦੇ ਵਿੱਚ ਆਪਾਂ ਦੱਸਦੇ ਹਾਂ ਵੀ ਡਿਲੀਵਰੀ ਦਾ ਚਾਰਜ ਹੈ ਜਿਹੜਾ ਉਹ ਅਲੱਗ ਲੱਗੂਗਾ ਜੀ। ਟਰੈਕਟਰ ਦਾ ਜਿਹੜਾ ਰੇਟ ਹੈਗਾ ਉਹ WhatsApp ਤੇ ਤੁਸੀਂ ਸਾਨੂੰ ਮੈਸੇਜ ਭੇਜੋ ਜਾਂ ਫੋਨ ਕਰਕੇ ਪਤਾ ਕਰ ਲਓ, ਕਿਉਂਕਿ ਨਾ ਕਮੈਂਟਾਂ ਦੇ ਵਿੱਚ ਨਾ ਵੀਡੀਓ ਦੇ ਵਿੱਚ ਟਰੈਕਟਰ ਦਾ ਰੇਟ ਨਹੀਂ ਦੱਸਿਆ ਜਾਂਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਇਹ ਜਿਹੜਾ ਟੌਪ ਮਾਡਲ ਹੈ, ਇਹਦੇ ਵਿੱਚ ਤੁਸੀਂ ਹੋਰ ਵੀ ਘੈਂਟ ਬਣਾਉਣਾ ਇਹਨੂੰ ਨਾਟ ਗਿਆਰਾਂ ਵਾਂਗ ਤਾਂ ਲੈਦਰ ਵਾਲੀ ਸੀਟ ਲਵਾਉਣੀ ਹੈ ਜੇ ਕਿਹੜੇ ਮਰਜ਼ੀ ਟਰੈਕਟਰ 'ਚ ਤੁਸੀਂ ਕਹਿ ਕੇ ਲਵਾ ਸਕਦੇ ਹੋ। ਲੈਦਰ ਦੀ ਸੀਟ ਹੈ ਜਿਹੜੀ, ਉਹਦਾ ਚਾਰਜ ਵੀ ਅਲੱਗ ਹੁੰਦਾ ਜੀ। ਉਹ ਜਿਹੋ ਜਿਹੀ ਬਸ ਸੀਟ ਹੁੰਦੀ ਆ ਉਹ ਜਿਹਾ ਉਹਦਾ ਓਨਾ ਕੁ ਜ਼ਿਆਦਾ ਰੇਟ ਨਹੀਂ ਹੁੰਦਾ, ਥੋੜ੍ਹਾ ਹੀ ਫਰਕ ਪੈਂਦਾ ਬਾਈ ਜੀ। ਲੈਦਰ ਵਾਲੀ ਸੀਟ 'ਤੇ ਬੱਚਿਆਂ ਨੂੰ ਬੈਠਣਾ ਸੌਖਾ ਰਹਿੰਦਾ, ਬਹੁਤ ਹੀ ਕੰਫਰਟੇਬਲ ਹੁੰਦੀ ਆ। ਚੱਲਦੇ ਬਹੁਤ ਸਮੂਥ ਨੇ ਟਰੈਕਟਰ, ਜਮੀ ਨਹੀਂ ਜ਼ੋਰ ਲਵਾਉਂਦੇ ਬੱਚਿਆਂ ਦਾ। ਬਹੁਤ ਜ਼ਿਆਦਾ ਘੈਂਟ ਚੀਜ਼ ਹੈ, ਬੱਚਿਆਂ ਨੂੰ ਚਲਾ ਕੇ ਬੜਾ ਆਨੰਦ ਆਉਂਦਾ। ਘਰੇ ਚੀਜ਼ ਖੜ੍ਹੀ ਹੈ ਸੋਹਣੀ ਲੱਗਦੀ ਆ ਬਾਈ ਜੀ। ਜਦੋਂ ਘਰੇ ਖੜ੍ਹਾ ਹੁੰਦਾ ਨਾ ਟਰੈਕਟਰ, ਹਰੇਕ ਆ ਭੈਣ ਭਾਈ ਰਿਸ਼ਤੇਦਾਰ ਆਂਢੀ ਗੁਆਂਢੀ ਆਇਆ ਗਿਆ ਆਪਾਂ ਨੂੰ ਪੁੱਛਦਾ ਬਈ ਆਹ ਟਰੈਕਟਰ ਕਿੱਥੋਂ ਲਿਆਂਦਾ ਤੁਸੀਂ ਨੇ। ਬਹੁਤ ਸਿਰਾ ਗੱਲਬਾਤ ਆ, ਨਵੇਂ ਟਰੈਕਟਰ ਵਾਂਗ ਹੀ ਰੋਹਬ ਪੈਂਦਾ ਚੀਜ਼ਾਂ ਦਾ। ਕਰ ਦਿਓ ਵੀਡੀਓ ਨੂੰ ਸ਼ੇਅਰ, ਸ਼ੇਅਰ ਕਰਨਾ ਤੁਹਾਡਾ ਕੰਮ ਹੈ, ਟਰੈਕਟਰ ਬਣਾਉਣੇ ਸਾਡਾ ਕੰਮ, ਤੇ ਖਰੀਦਣ ਵਾਲੇ ਸੰਪਰਕ ਕਰਿਆ ਕਰੋ ਵੀਰ ਜੀ ਜ਼ਰੂਰ। ਤਾਂ ਦੋਸਤੋ ਇਹ ਸੀਗੇ ਟਰੈਕਟਰ, ਇਹ ਟਰੈਕਟਰ ਸੀਗੇ ਆਪਣੇ ਸਾਰੇ ਟਰੈਕਟਰ ਆਪਾਂ ਇੱਦਾਂ ਬਣਾਉਂਦੇ ਰਹਿੰਦੇ ਆ। ਤੁਸੀਂ ਜ਼ਰੂਰ ਵੀਡੀਓ ਨੂੰ ਦੇਖਿਆ ਕਰੋ, ਨਵੀਂ ਵੀਡੀਓ ਹੋਰ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਤੇ YouTube ਤੇ ਆਪਣਾ ਜਿਹੜਾ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਨਵੀਂ ਨਵੀਂ ਵੀਡੀਓ ਅਸੀਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਟਰੈਕਟਰਾਂ ਬਾਰੇ ਜ਼ਰੂਰ ਦੇਖਿਆ ਕਰੋ। ਇਹਦੇ ਨਾਲ ਦੇ ਟਰੈਕਟਰ ਤੁਹਾਨੂੰ ਸਾਡੇ ਕੋਲੇ ਮਿਲ ਸਕਦੇ ਨੇ, ਹੋਰ ਕਿਤੋਂ ਨਹੀਂ ਮਿਲਦੇ ਜੀ। ਨਵੀਂ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।